ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਕਲਿਆਣ ਸਿੰਘ ਖਾਲਸਾ। ਅੱਜ ਇੱਕ ਵੀਡੀਓ ਜੋ ਦੇਖੀ ਹੈ, ਇੰਦਰਜੀਤ ਘੱਗਾ Sikh misnari parcharak ਹੈ, ਲੇਖਕ ਵੀ ਆਪਣੇ ਆਪ ਨੂੰ, ਬਹੁਤ ਕਿਤਾਬਾਂ ਨੇ ਲਿਖੀਆਂ ਵੀ ਨੇ, ਤੇ ਹੁਣ ਇਹਨੇ ਇੱਕ ਨਵੀਂ ਬਕਵਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਰੇ ਮਾਰੀ ਹੈ। ਕਹਿੰਦੇ ਕਿ ਜੀ ਇਹਨਾਂ ਨੇ ਕਰਾਮਾਤ ਦਿਖਾਉਣੀ ਸੀ ਤਾਂ ਕਹਿੰਦਾ ਕਰਾਮਾਤ ਦਿਖਾ ਕੇ ਦੂਜੇ ਸਿੰਘ ਕਿਉਂ ਮਰਵਾਏ ਇਹਨੇ? ਇਹ ਜਿਹੜੀ ਉਹ ਬਕਵਾਸ ਮਾਰੀ, ਪਹਿਲਾਂ ਤੁਸੀਂ ਸੁਣ ਹੀ ਲਓ, ਫਿਰ ਆਪਣੇ ਵਿਚਾਰ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
baba deep Singh ਆਪਣਾ ਸੀਸ ਚੁੱਕ ਕੇ ਉਹ ਦਰਬਾਰ ਸਾਹਿਬ ਨੂੰ ਆ ਰਿਹਾ ਤੇ ਜਿਹੜੇ ਹੋਰ ਸਿੱਖਾਂ ਦਾ ਕਿਸੇ ਨੂੰ ਫਿਕਰ ਹੀ ਨਹੀਂ, ਉਹ ਅੱਗੇ ਕਿਵੇਂ ਮਰ ਗਏ? ਤੇ ਜੇ baba deep Singh ਨੇ ਕਰਾਮਾਤ ਵਿਖਾਉਣੀ ਸੀ, ਫਿਰ ਸੀਸ ਕੱਟਣ ਹੀ ਨਾ ਦਿੰਦਾ। ਆਪਣਾ ਸੀਸ ਕੱਟੇ ਜਾਣ ਤੋਂ ਬਾਅਦ ਦਾ ਸੀਸ ਚੁੱਕਣ ਦਾ ਫਿਕਰ ਪੈ ਗਿਆ, ਪਰ ਉਦੋਂ ਪਹਿਲਾਂ ਸੀਸ ਕੱਟੇ ਜਾਣ ਤੋਂ ਉਹ ਦੁਸ਼ਮਣਾਂ ਦੇ ਸੀਸ ਕੱਟ ਦਿੰਦਾ ਤਾਂ ਕਿ ਸਾਡੇ ਸਿੱਖਾਂ ਦਾ ਇੰਨਾ ਨੁਕਸਾਨ ਨਾ ਹੁੰਦਾ। ਬਾਬਾ ਦੀਪ ਸਿੰਘ ਦੀ ਗੱਲ ਜਿਹੜੀ ਇਹਨਾਂ ਟਕਸਾਲ ਵਾਲਿਆਂ ਨੇ ਉਭਾਰੀ ਹੈ, ਮੈਂ ਸਾਰਾ ਇਤਿਹਾਸ ਪੁਰਾਤਨ ਇੱਕ ਇੱਕ ਕਿਤਾਬ ਪੜ੍ਹ ਕੇ ਸਟੱਡੀ ਕਰ ਚੁੱਕਿਆ, ਜਿਹਦਾ ਲੋਡ ਕਰਕੇ ਆਪਣੀਆਂ ਕਿਤਾਬਾਂ 'ਚ ਛਪਾ ਚੁੱਕਿਆ।
ਕਹਿੰਦਾ ਬਾਬਾ ਦੀਪ ਸਿੰਘ ਨੂੰ ਕਰਾਮਾਤ ਦਿਖਾਉਣ ਦੀ ਕੀ ਲੋੜ ਸੀ, ਬਾਕੀ ਸਿੰਘਾਂ ਦਾ ਫਿਕਰ ਕਿਹਨੇ ਕਰਨਾ ਸੀ? ਤੇ ਜੇ baba deep Singh ji ਨੇ ਸਿਰ ਧੜ ਨਾਲ ਜੁਦਾ ਕਰਨਾ ਸੀ, ਫਿਰ ਉਹਨਾਂ ਨੂੰ ਫਿਕਰ ਕਿਉਂ ਪੈ ਗਿਆ ਆਪਣਾ ਸਿਰ ਚੱਕਣ ਦਾ? ਤੇ ਇੰਨੇ ਸਿੰਘ ਜਿਹੜੇ ਨੇ ਉਹ ਨਾ ਮਰਦੇ। ਤੇ ਟਕਸਾਲ ਵਾਲਿਆਂ ਨੇ ਇਹ ਇਤਿਹਾਸ ਜਿਹੜਾ ਇੱਦਾਂ ਲਿਖਿਆ। ਤੇ ਪਿਆਰਿਓ, ਦੋ ਕਿਤਾਬਾਂ ਚਾਰ ਕਿਤਾਬਾਂ ਪੜ੍ਹ ਕੇ ਜੇਤਾ ਪੜ੍ਹਿਆ ਤੇਤਾ ਕੜ੍ਹਿਆ, ਉਹ ਤੀਰਥ ਭਵਿਆ ਤੇਤੋ ਲਵਿਆ। ਜੇ ਜ਼ਿਆਦਾ ਗਿਆਨ ਜਿਹੜਾ ਉਹ ਵੀ ਕਹਿੰਦੇ ਨੁਕਸਾਨ ਕਰਦਾ ਹੈ। ਅਧੂਰਾ ਗਿਆਨ ਵੀ ਜਿਹੜਾ ਮਾੜਾ ਹੈ ਤੇ ਜ਼ਿਆਦਾ ਗਿਆਨ ਵੀ ਜਿਹੜਾ ਹੈ, ਜੇਤਾ ਪੜ੍ਹਿਆ ਤੇਤਾ ਕੜ੍ਹਿਆ, ਪੜ੍ਹ ਪੜ੍ਹ ਕੇ ਜਿਹੜੀ ਬੁੱਧੀ ਜਿਹੜੀ ਹੈ ਗੁਰੂ ਪਿਆਰਿਓ ਜਿਨ੍ਹਾਂ ਦੀ ਇਹੋ ਜਿਹੇ ਲੋਕਾਂ ਦੀ ਖਰਾਬ ਹੋ ਜਾਂਦੀ ਹੈ। ਫਿਰ ਆਪਣੇ ਵਿਰਸੇ ਦੇ ਜੋ ਧਾਰਮਿਕ ਗ੍ਰੰਥ ਨੇ ਖਾਲਸੇ ਦੇ, ਜਿਨ੍ਹਾਂ ਦੇ ਸਿਰ 'ਤੇ ਆਪਣਾ ਇਹਨਾਂ ਦਾ ਰੋਟੀ ਪਾਣੀ ਚੱਲਦਾ ਹੈ, ਤੇ ਉਹਨਾਂ ਦੇ ਹੁਣ ਖਿਲਾਫ ਜਿਹੜਾ ਜ਼ਹਿਰ ਹੈ ਇਹ ਇੰਦਰਜੀਤ ਵਰਗੇ, ਘੱਗੇ ਵਰਗੇ ਉਗਲਦੇ ਨੇ। ਹੋਰ ਵੀ ਬੜੇ ਨੇ, ਆਪਾਂ ਨਾਂ ਨਹੀਂ ਕਿਸੇ ਦਾ ਲੈਣਾ, ਕਿਉਂਕਿ ਇਹਨੇ ਜਿਹੜੀ ਬਕਵਾਸ ਮਾਰੀ ਉਹਦੇ ਕਰਕੇ ਦੁੱਖ ਹੋਇਆ। ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਨੂੰ ਸੰਗਤਾਂ ਸਾਰੀਆਂ ਬਹੁਤ ਪਿਆਰ ਕਰਦੀਆਂ ਨੇ। ਤੁਸੀਂ ਵੀ ਸਾਰੇ ਜਿਹੜੇ ਵੀਡੀਓ ਦੇਖ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ, ਤੇ ਇਸ ਇੰਦਰਜੀਤ ਘੱਗੇ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਮੈਂ ਕੀ ਬੋਲਿਆ। ਕਿਉਂਕਿ ਬਾਣੀ ਤਾਂ ਕਹਿੰਦੀ ਜੋ ਬੁਲਾਵੈ ਤਿਉ ਬੋਲੇ ਸੁਆਮੀ ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ ਜੋ ਪ੍ਰਭ ਕੀ ਅਤਿ ਪਿਆਰੀ। ਤੇ ਇਹ ਲੋਕ ਨੇ ਗੁਰੂ ਪਿਆਰਿਓ ਧੰਨ ਧੰਨ baba deep Singh ji, ਉਹਨਾਂ ਦੀ ਕੀ ਇਹ ਬਰਾਬਰੀ ਕਰ ਲੈਣਗੇ? ਕਲਗੀਧਰ ਪਾਤਸ਼ਾਹ ਦੇ ਪਿਆਰੇ ਗੁਰੂ ਕੇ ਸਿੰਘ ਜਿਹੜੇ ਸਿੰਘ ਸੂਰਮੇ, ਜਿਨ੍ਹਾਂ ਨੇ ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਧਰ ਤਲੀ ਗਲੀ ਮੇਰੀ ਆਓ, ਜਿਨ੍ਹਾਂ ਨੇ ਪ੍ਰਣ ਕੀਤਾ ਕਿ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣਾ, ਜੋ ਭਾਵੇਂ ਮਰਜ਼ੀ ਹੋ ਜਾਵੇ। ਤੇ ਜਦ ਰਸਤੇ 'ਚ ਗੁਰੂ ਪਿਆਰੇ ਬਾਬਾ ਜੀ ਦਾ ਸਿਰ ਧੜ ਦੇ ਨਾਲੋਂ ਲਹਿਦਾ ਹੋ ਗਿਆ, ਕਿਸੇ ਸਿੰਘ ਨੇ ਕਿਹਾ ਕਿ ਬਾਬਾ ਜੀ, ਤੁਸੀਂ ਤਾਂ ਪ੍ਰਣ ਕੀਤਾ ਸੀ ਕਿ ਮੈਂ ਆਪਣੇ ਪ੍ਰਾਣ ਜਿਹੜੇ ਨੇ ਉਹ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਤਿਆਗਣੇ ਨੇ। ਉਸੇ ਸਮੇਂ ਧੰਨ ਗੁਰੂ baba deep Singh ji ਨੇ ਆਪਣਾ ਸੀਸ ਜਿਹੜਾ ਗੁਰੂ ਪਿਆਰੇ ਇੱਕ ਹੱਥ ਦੇ ਵਿੱਚ ਫੜ ਕੇ, ਇੱਕ ਹੱਥ ਵਿੱਚ ਗੁਰੂ ਪਿਆਰੋ ਅਠਾਰਾਂ ਸੇਰ ਦਾ ਖੰਡਾ ਉਹ ਫੜ ਕੇ ਦੁਸ਼ਮਣਾਂ ਨੂੰ ਗੁਰੂ ਪਿਆਰਿਓ ਦੁਸ਼ਮਣਾਂ ਦੇ ਆਊ ਲਾਏ। ਤੇ ਇਹੋ ਜਿਹੇ ਲੋਕ ਜਿਹੜੇ ਨੇ ਗੁਰੂ ਪਿਆਰੇ ਦੋ ਕਿਤਾਬਾਂ ਪੜ੍ਹ ਕੇ, ਜਿਨ੍ਹਾਂ ਨੂੰ ਕੋਈ ਪਤਾ ਨਹੀਂ, ਕੋਈ ਨਿਤਨੇਮ ਨਹੀਂ, ਕੋਈ ਬਾਣੀ ਨਹੀਂ, ਕੋਈ ਸਿਮਰਨ ਨਹੀਂ, ਕੋਈ ਸੇਵਾ ਨਹੀਂ, ਤੇ ਉਹ ਧੰਨ baba deep Singh ji ਤੇ ਗੁਰੂ ਪਿਆਰੇ ਕਿੰਤੂ ਪਰੰਤੂ ਕਰਦੇ ਨੇ। ਤੇ ਅੱਜ ਧੰਨ baba deep Singh ji ਨੂੰ ਗੁਰੂ ਪਿਆਰੋ ਸੰਗਤਾਂ ਇੰਨਾ ਪਿਆਰ ਕਰ ਰਹੀਆਂ, ਉਹਨਾਂ ਦੇ ਨਾਮ ਤੇ ਚੁਪਹਿਰਾ ਸਾਹਿਬ ਕਰਕੇ ਤੇ ਗੁਰੂ ਦੀਆਂ ਖੁਸ਼ੀਆਂ ਲੈ ਕੇ ਇੰਨੇ ਕਾਰਜ ਜਿਹੜੇ ਸੰਗਤਾਂ ਦੇ ਹੋ ਰਹੇ ਨੇ। ਤੇ ਇਹ ਲੋਕ ਨੇ ਇਹੋ ਜਿਹੀਆਂ ਗੁਰੂ ਪਿਆਰੇ ਵਿਵਾਦਿਤ ਵੀਡੀਓ ਪਾ ਕੇ ਤੇ ਐਸੇ ਸਤਪੁਰਸ਼ਾਂ ਦੇ ਖਿਲਾਫ ਬੋਲਦੇ ਨੇ ਤੇ ਬੜਾ ਦੁੱਖ ਹੁੰਦਾ ਹੈ। ਤੇ ਤੁਸੀਂ ਵੀ ਗੁਰੂ ਪਿਆਰੇ ਵੀਡੀਓ ਨੂੰ ਸ਼ੇਅਰ ਕਰਦੇ ਹੋ, ਇਹੋ ਜਿਹੇ ਲੋਕਾਂ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਨੇ। ਇਹੋ ਜਿਹਿਆਂ ਨੂੰ ਗੁਰੂ ਘਰਾਂ ਦੇ ਵਿੱਚ ਕਿਤੇ ਵੀ ਸਮਾਂ ਜਿਹੜਾ ਹੈ ਉਹ ਦਿੱਤਾ ਨਹੀਂ ਜਾਣਾ ਚਾਹੀਦਾ। ਸੋ ਬਾਕੀ ਤੁਸੀਂ ਆਪਣੀ ਰਾਏ ਜਿਹੜੀ ਸੰਗਤਾਂ ਨੇ ਸਾਰਿਆਂ ਨੇ ਦੇਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।